ਕਿਸਾਨ ਵੀਰੋ, ਫਸਲੀ ਵਿਭਿੰਨਤਾ ਵਿੱਚ ਸਾਡੀ ਕਪਾਹ ਦੀ ਫਸਲ, ਨਰਮੇ ਦੀ ਫਸਲ ਜਿਹੜੀ ਹੈ, ਬਹੁਤ ਮਹੱਤਵਪੂਰਨ ਫਸਲ ਹੈ, ਜਿਹਦੇ ਲਈ ਅਸੀਂ ਵੱਖ-ਵੱਖ ਉਪਰਾਲੇ ਕਰ ਰਹੇ ਹਾਂ। ਉਹ ਕਿਸਾਨਾਂ ਨਾਲ ਸਾਂਝੇ ਕਰ ਰਹੇ ਹਾਂ ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ ਵੀ ਸਰਕਾਰ ਕਿਹੜੇ-ਕਿਹੜੇ ਉਪਰਾਲੇ ਕਰ ਰਹੀ ਹੈ ਔਰ ਤੁਸੀਂ ਨਰਮੇ ਦੀ ਫਸਲ ਥੱਲੇ ਰਕਬਾ ਵੱਧ ਤੋਂ ਵੱਧ ਲਿਆਉਣਾ। ਸਾਡਾ ਜਿਹੜਾ ਟੀਚਾ ਹੈ, ਅਸੀਂ ਤਿੰਨ ਲੱਖ ਤੋਂ ਵੱਧ ਹੈਕਟੇਅਰ ਰਕਬਾ ਜਿਹੜਾ ਇਸ ਵਾਰ ਨਰਮੇ ਥੱਲੇ ਬਿਜਾਈ ਦਾ ਰੱਖਿਆ ਗਿਆ। ਕਿਸਾਨਾਂ ਨੂੰ ਨਰਮੇ ਦੀ ਫਸਲ ਲਈ ਜਿਹੜੇ ਪੀ ਆਈ ਯੂ ਦੇ ਸਿਫਾਰਸ਼ ਬੀਜ ਹੈ, ਲਗਭਗ ਤੁਹਾਨੂੰ ਹਰ ਦਫ਼ਤਰ ਦੇ ਵਿੱਚ, ਹਰ ਦੁਕਾਨ ਦੇ ਵਿੱਚ ਇਹਦੀ ਲਿਸਟ ਲੱਗੀ ਹੋਈ ਨਰਮੇ ਵਾਲੇ ਜ਼ਿਲ੍ਹਿਆਂ 'ਚ। ਤੇ ਤੁਸੀਂ ਸਬਸਿਡੀ ਜਿਹੜੀ ਇਹਦੀ ਤੇਤੀ ਪਰਸੈਂਟ ਅਸੀਂ ਦੇ ਰਹੇ ਹਾਂ, ਉਹ ਅਪਲਾਈ ਕਰਨ ਵਾਸਤੇ ਪੋਰਟਲ 'ਤੇ ਪੱਚੀ ਤਰੀਕ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਰਹੀ ਹੈ। ਸੋ ਕਿਸਾਨ ਵੀਰ ਆਪਣਾ ਕਿੰਨੇ ਰਕਬੇ 'ਚ ਨਰਮਾ ਬੀਜਣਾ ਚਾਹੁੰਦੇ ਨੇ, ਇੱਕ ਕਿਸਾਨ ਵੱਧ ਤੋਂ ਵੱਧ ਪੰਜ ਏਕੜ ਦੀ ਸਬਸਿਡੀ ਲੈ ਸਕਦਾ ਹੈ। ਸਿਰਫ ਤੁਸੀਂ ਅਨਾਜ ਖਰੀਦ ਪੋਰਟਲ 'ਤੇ ਇਹਨਾਂ ਦਾ ਰਜਿਸਟਰ ਹੈ ਆਧਾਰ ਨੰਬਰ, ਆਧਾਰ ਨੰਬਰ ਪਾ ਕੇ ਰਜਿਸਟਰ ਕਰੋਗੇ, ਤੁਹਾਡਾ ਸਾਰੀ ਡਿਟੇਲ ਆ ਜਾਏਗੀ। ਤਾਂ ਜਿਹੜੇ ਕਿਸਾਨ ਵੀਰ ਜਿਨ੍ਹਾਂ ਦਾ ਅਨਾਜ ਖਰੀਦ ਪੋਰਟਲ 'ਤੇ ਆਪਣਾ ਰਜਿਸਟਰ ਨਹੀਂ ਕੀਤਾ ਹੋਇਆ, ਉਹ ਇਸ ਪੋਰਟਲ 'ਤੇ ਦੁਬਾਰਾ ਰਜਿਸਟਰ ਵੀ ਕਰ ਸਕਦੇ। ਸੋ ਇਹ ਸਬਸਿਡੀ ਕਿਸਾਨਾਂ ਦੇ ਖਾਤੇ 'ਚ ਸਿੱਧੀ ਪਾਈ ਜਾਏਗੀ ਤਾਂ ਜੋ ਕਿਸਾਨਾਂ ਨੂੰ ਕੋਈ ਵਿੱਚ ਵਿਚੋਲੇ ਖਰਾਬ ਨਾ ਕਰਨ। ਤਾਂ ਹੁਣ ਮੈਨੂੰ ਲੱਗਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਇਹਦਾ ਰੇਟ ਫਿਰ ਨਿਰਧਾਰਤ ਹੈ। ਹਾਲ ਦੀ ਘੜੀ ਪਿਛਲੇ ਵਾਲਾ ਰੇਟ ਜਿਹੜਾ ਅੱਠ ਸੌ ਦਸ ਰੁਪਈਏ ਹੈ। ਜੇਕਰ ਸਰਕਾਰ ਵੱਲੋਂ ਇਹਦਾ ਰੇਟ ਵੱਧਦਾ ਹੈ ਤਾਂ ਉਹਦੀ ਤੁਹਾਨੂੰ ਅਸੀਂ ਸੂਚਨਾ ਦੇ ਦਾਂਗੇ ਅਤੇ ਸਬਸਿਡੀ ਫਿਰ ਵਧੇ ਹੋਏ ਰੇਟ 'ਤੇ ਹੀ ਮਿਲੇ। ਸੋ ਮੇਰੇ ਵੀਰ ਕਿਸਾਨ ਉਪਰਾਲਾ ਕਰਨ ਕਿ ਆਪਣੇ ਆਪ ਨੂੰ ਵੱਧ ਤੋਂ ਵੱਧ ਰਜਿਸਟਰ ਕਰਨ ਅਤੇ ਇਹ ਬੀਜ ਸਾਰੇ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਕੋਈ ਵੀ ਵਾਂਝਾ ਨਾ ਰਵੇ। ਆਪਣੇ ਆਪ ਨੂੰ ਰਜਿਸਟਰ ਕਰਾਉਣੇ ਆਪਣਾ, ਇਹ ਪੰਜਾਬੀ 'ਚ ਆਪਾਂ ਕਹਿ ਦਿੰਦੇ ਵੀ ਘੋਲ ਨਾ ਕਰਿਓ। ਸੋ ਇਸ ਕਰਕੇ ਮੇਰੇ ਹਿਸਾਬ ਨਾਲ ਕਿਸਾਨ ਵੀਰਾਂ ਨੂੰ ਇਹ ਰਜਿਸਟ੍ਰੇਸ਼ਨ ਕਰੋ ਅਤੇ ਬੀਜ ਦਾ ਬਿੱਲ ਲੈ ਕੇ ਤੁਹਾਨੂੰ ਅਪਲੋਡ ਕਰਨਾ ਪਏਗਾ। ਉਸ ਤੋਂ ਬਾਅਦ ਕਿਸਾਨ ਵੀਰਾਂ ਦੇ ਅਸੀਂ ਪਿੰਡਾਂ ਦੇ ਵਿੱਚ ਸਾਡੀ ਮੁਹਿੰਮ ਚੱਲ ਰਹੀ ਹੈ, ਜਿਹੜੀਆਂ ਛਟੀਆਂ, ਕਿਉਂਕਿ ਗੁਲਾਬੀ ਸੁੰਡੀ ਦੀ ਰੋਕਥਾਮ ਲਈ ਇਹ ਜ਼ਰੂਰੀ ਹੈ ਕਿ ਕਿਸਾਨ ਵੀਰ ਪਿਛਲੇ ਸਾਲ ਦੀਆਂ ਛਟੀਆਂ ਖੇਤਾਂ ਦੇ ਆਲੇ ਦੁਆਲੇ ਵੀ ਨਾ ਰੱਖਣ। ਛਟੀਆਂ ਨੂੰ ਝਾੜ ਕੇ ਜਿਹੜੇ ਅਣਖਿੜੇ ਟਿੰਡੇ ਹੈ, ਅੱਧ ਖਿੜੇ ਟਿੰਡੇ ਹੈ, ਉਹਨਾਂ ਨੂੰ ਬਿਲਕੁਲ ਨਸ਼ਟ ਕਰ ਦੇਣ। ਦੂਜਾ, ਜੇ ਤੁਸੀਂ ਛਟੀਆਂ ਘਰ ਵੀ ਚੱਕ ਕੇ ਲਿਆਏ ਹੋ ਤਾਂ ਉਹਦੇ ਉੱਤੇ ਵੀ ਜਿਹੜੇ ਅੱਧ ਖਿੜੇ ਟਿੰਡੇ ਨੇ, ਅਣਖਿੜੇ ਟਿੰਡੇ ਨੇ, ਉਹਨਾਂ ਨੂੰ ਨਸ਼ਟ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਪਤੰਗਾ ਜਦੋਂ ਮੌਸਮ ਮਿਲਿਆ, ਇਹ ਕਿਉਂਕਿ ਨਰਮੇ ਦੇ ਬੀਜ ਜਾਂ ਗੋਖੜੀਆਂ ਦੇ ਵਿੱਚ ਪਿਆ ਰਹਿੰਦਾ ਅਤੇ ਜਦੋਂ ਮੌਸਮ ਅਨੁਕੂਲ ਮਿਲਦਾ, ਇਹ ਆਪਣੇ ਆਪ ਨੂੰ ਪਤੰਗੇ ਦਾ ਰੂਪ ਧਾਰਨ ਕਰਕੇ ਅਤੇ ਆਂਡੇ ਦੇਣੇ ਸ਼ੁਰੂ ਕਰ ਦਿੰਦਾ ਅਤੇ ਬਾਅਦ ਵਿੱਚ ਜਦੋਂ ਇਹ ਫੁੱਲ ਬੰਦ ਕਰ ਲੈਂਦਾ ਤਾਂ ਫਿਰ ਇਹਨੂੰ ਕਾਬੂ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ। ਸੋ ਇਸ ਤੋਂ ਇਲਾਵਾ ਅਸੀਂ ਤੁਹਾਨੂੰ ਇਹ ਪੂਰੇ ਵੱਖ-ਵੱਖ ਕੈਂਪ ਲਾ ਰਹੇ ਹਾਂ ਪਿੰਡਾਂ ਦੇ ਵਿੱਚ, ਕਿਸਾਨ ਮਿੱਤਰਾਂ ਦੀ ਤੈਨਾਤੀ ਵੀ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਲਗਾਤਾਰ ਸਾਡੀ ਜਾਣਕਾਰੀ ਮਿਲਦੀ ਰਹੇ। ਅਤੇ ਮੈਂ ਅਪੀਲ ਕਰਦਾ ਵੀ ਆਪਣੇ ਜ਼ਿਲ੍ਹੇ ਦੇ, ਬਲਾਕ ਦੇ ਅਫਸਰਾਂ, ਖੇਤੀਬਾੜੀ ਦਫ਼ਤਰਾਂ ਨਾਲ ਜਿਹੜਾ ਤਾਲਮੇਲ ਕਰਕੇ ਤੇ ਵੱਧ ਤੋਂ ਵੱਧ ਵਿਭਾਗ ਵੱਲੋਂ ਦਿੱਤੇ ਜਾ ਰਹੇ ਸਬਸਿਡੀ ਦਾ ਤੇ ਦੂਜੇ ਹੋਰ ਕਾਰਵਾਈਆਂ ਕੀਤੀਆਂ, ਉਹਨਾਂ ਦਾ ਫਾਇਦਾ ਲਓ। ਕਿਸਾਨ ਵੀਰੋ, ਸੱਠੀ ਮੂੰਗੀ ਦੀ ਫਸਲ ਕਣਕ ਅਤੇ ਝੋਨੇ ਦੇ ਵਿਚਾਲੇ ਬੜਾ ਵਧੀਆ ਤੁਹਾਡੇ ਕੋਲ ਸਮਾਂ ਹੁੰਦਾ ਹੈ। ਤੁਸੀਂ ਉਹ ਸੱਠੀ ਮੂੰਗੀ ਬੀਜ ਕੇ ਆਪਣੀ ਆਮਦਨ ਵਿੱਚ ਵਾਧਾ ਕਰ ਸਕਦੇ ਹੋ। ਸਰਕਾਰ ਨੇ ਪਿਛਲੇ ਸਾਲ ਵੀ ਫੈਸਲਾ ਕੀਤਾ ਸੀਗਾ ਕਿ ਮੂੰਗੀ ਦੀ ਜਿਹੜੀ ਖਰੀਦ ਹੈ ਉਹ ਐਮ ਐਸ ਪੀ 'ਤੇ ਕੀਤੀ ਜਾਣੀ ਹੈ, ਤਾਂ ਇਸ ਸਾਲ ਵੀ ਸਰਕਾਰ ਦਾ ਉਹ ਜਿਹੜਾ ਕਦਮ ਹੈ ਜਾਰੀ ਰਹੇਗਾ। ਪਰ ਇਸ ਸਾਲ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਨਰਮੇ ਵਾਲੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਵਿੱਚ ਮੂੰਗੀ ਦੀ ਬਿਜਾਈ ਨਾ ਕੀਤੀ ਜਾਵੇ, ਉੱਥੇ ਮੂੰਗੀ ਨਹੀਂ ਪ੍ਰੋਕਿਉਰ ਕਰਾਂਗੇ ਅਸੀਂ, ਕਿਉਂਕਿ ਮੂੰਗੀ ਦੀ ਫਸਲ ਨਰਮੇ ਦੀ ਫਸਲ ਨੂੰ ਚਿੱਟੇ ਮੱਖੀ ਦੇ ਵਾਧੇ ਵਿੱਚ ਸਹਾਇਤਾ ਕਰਦੀ ਹੈ, ਇਸ ਲਈ ਉਹਦਾ ਨੁਕਸਾਨ ਹੋ ਜਾਂਦਾ ਹੈ। ਇਸ ਲਈ ਨਰਮੇ ਵਾਲੇ ਜਿਹੜੇ ਕਿਸਾਨ ਨੇ, ਕਿਰਪਾ ਕਰਕੇ ਮੂੰਗੀ ਹੇਠ ਰਕਬਾ ਨਾ ਲਿਆਉਣ ਤੇ ਨਰਮੇ ਹੇਠ ਰਕਬਾ ਵਧਾਉਣ। ਬਹੁਤ ਬਹੁਤ ਧੰਨਵਾਦ ਜੀ।